ਅੱਪੇ ਥੋੜੀ ਜਿਹਾ ਇੱਕ ਵਾਰੀ ਚਾਬੂ ਵੀ ਤੇ ਚੜਾ ਦੇ ਚਾਬੂ ਅਗਲੇ ਮਹੀਨੇ ਤੁਸੀਂ ਆਪਣਾ ਲਾਉਣਾ ਹਾਈ ਸਰ ਜੀ ਕੀ ਨਾਂ ਜੀ ਤੁਹਾਡਾ ਜੂਸਫ ਬਲੀ ਜੀ ਹਾਂ ਕਿਹੜਾ ਪਿੰਡ ਆ ਜੀ ਨਰੂਡ ਜੀ ਤਾਂ ਕੀ ਕਾਰਨ ਆ ਜੀ ਕਿੰਨੇ ਵਜੇ ਇਹ ਟਰਾਂਸਫਾਰਮਰ ਨੂੰ ਜਿੰਦਾ ਲਾਇਆ ਗਿਆ ਜਾਂ ਲਾਈਟ ਬੰਦ ਹੋਈ ਆ ਜੀ ਸਵੇਰੇ ਲੱਗਾ ਜੀ ਸਾਨੂੰ ਪਤਾ ਅੱਛਾ ਜੀ ਹਾਂਜੀ ਸਵੇਰੇ ਜਦੋਂ ਉੱਠੇ ਆ ਉਹਦਾ ਪਤਾ ਲੱਗਾ ਜੀ ਹਾਂਜੀ ਤੇ ਹੁਣ ਪਸ਼ੂਆਂ ਨੂੰ ਪਾਣੀ ਜਾਂ ਕਿਦਾਂ ਪਲਾ ਰਹੇ ਆ ਤੁਸੀਂ ਜਾਂ ਹੋਰ ਕੋਈ ਚੀਜ਼ ਕਿਦਾਂ ਕੰਮ ਕਾਪਣੇ ਕਰ ਰਹੇ ਆ ਰੋਜ਼ ਦੇ ਇਸ ਲਈ ਪਾਣੀ ਦਾ ਬੜਾ ਔਖਾ ਜੀ ਕੋਈ ਪਾਣੀ ਦਾ ਸਬੰਧ ਜੀ ਲੈਟ ਕੱਟੀ ਗਈ ਜੀ ਸੋਚ ਬੰਦ ਤੇ ਹੁਣ ਕੀ ਕਾਰਵਾਈ ਦੀ ਮੰਗ ਕਰਦੇ ਆ ਤੁਸੀਂ ਹੁਣ ਸਾਰੇ ਆਏ ਆ ਜੀ ਬਿਜਲੀ ਵਿਭਾਗ ਵੀ ਆਇਆ ਸਰਪੰਚ ਸਾਹਿਬ ਵੀ ਆਏ ਜੀ ਸਾਰੇ ਇਕੱਠੇ ਹੋਏ ਆ ਤੇ ਦੇਖੋ ਹੁਣ ਕਰਦੇ ਕੁਝ ਤੇ ਕਿੰਨੇ ਘਰਾਂ ਨੂੰ ਸਪਲਾਈ ਜਾਂਦੀ ਹੈ ਜੀ 55 ਨੂੰ 5 ਘਰਾਂ ਨੂੰ ਹਾਂ ਜੀ ਤੇ ਹਜੇ ਤੱਕਰ ਕੋਈ ਪਤਾ ਨਹੀਂ ਲੱਗਾ ਜਿੰਦ ਤੱਕ ਲਾ ਕੇ ਕੌਣ ਗਿਆ ਜੀ ਨਹੀਂ ਜੀ ਕੋਈ ਪਤਾ ਨਹੀਂ ਤੇ ਕੀ ਮੰਗ ਕਰਦੇ ਹੋ ਤੁਸੀਂ ਚਾਲੂ ਕੀਤਾ ਜਾ ਕੇ ਪਾਣੀ ਦੀ ਬੜੀ ਸਮੱਸਿਆ ਹੈ ਮੈਂ ਜੀ ਸਰਪੰਚ ਟਾਂਡਾ ਭਾਣਾ ਕੁਲਵੀ ਕਮਾਲਾ ਜੀ ਇਹ ਟਾਂਡਾ ਰੋਡ ਦੇ ਵਿੱਚ ਇੱਕ ਟਰਾਂਸਫਾਰਮ ਪੈਂਦਾ ਹੈ ਜਿਹਦੇ ਵਿੱਚ 4-5 ਮੀਟਰ ਲੱਗੇ ਹੋਏ ਆ ਜੀ ਤੇ ਜਦੋਂ ਪੜ ਕੇ ਉੱਠਿਆ ਇਹ ਤੇ ਉਦੋਂ ਬੱਤੀ ਹੈ ਨਹੀਂ ਸੀ ਨਨਕੇ ਵੀ ਬੱਤੀ ਜਨਗੀ ਹੋਗੀ ਜੀ ਤੇ ਜਦ ਸਵੇਰੇ ਇਹਨਾਂ ਨੇ ਉੱਠ ਕੇ ਪਰਾਲੀ-ਪਰੂੜੀ ਪਾਉਣ ਲੱਗੇ ਆ ਗੁਜਰ ਭਾਈ ਜਰਾ ਤੇ ਇਹਨਾਂ ਨੇ ਦੇਖਿਆ ਟਰਾਂਸਫਾਰਮ ਨੂੰ ਜਿੰਦਾ ਲੱਗਾ ਹੋਇਆ ਜੀ ਹਾਂਜੀ ਤੇ ਕੋਈ ਪਤਾ ਲੱਗਾ ਜੀ ਜਿੰਦੇ ਲਾਉਣ ਦਾ ਕੋਈ ਕਾਰਨ ਕਿਹਨੇ ਲਾਇਆ ਜੀ ਕੋਈ ਨਹੀਂ ਪਤਾ ਲੱਗਾ ਇਹ ਬਿਜਲੀ ਮੈਕਮੇਨ ਨੂੰ ਫੋਨ ਕੀਤਾ ਵੀ ਸ਼ਾਇਦ ਕਿਸੇ ਵਜ੍ਹਾ ਕਰਨ ਉਹ ਲਾ ਗਿਆ ਹੁਣ ਜੀ ਤੋਂ ਆ ਗਏ ਆ ਉਹ ਕਹਿੰਦੇ ਦੇ ਅਸੀਂ ਕੁਝ ਨਹੀਂ ਪਤਾ ਬਿਜਲੀ ਵਿਭਾਗ ਕੋਲ ਕਰਮਚਾਰੀ ਕੋਈ ਪਹੁੰਚਾ ਇੱਥੇ ਜੀ ਹਾਂਜੀ ਹਾਂਜੀ ਪਹੁੰਚੇ ਹੋਆ ਤੇ ਕੀ ਕਾਰਵਾਈ ਕੀਤੀ ਉਹਨਾਂ ਨੇ ਹੁਣ ਕਾਰਵਾਈ ਇਹ ਪੁੱਛ ਕੇ ਚ ਕਰਦੇ ਆ ਜੀ ਫਿਰ ਵੀ ਕਹਿੰਦੇ ਲਾਇਆ ਕਿਹਨੇ ਨੇ ਕੋਈ ਪਤਾ ਨਹੀਂ ਜਰ ਰਿਹਾ ਜੀ ਤੇ ਹੁਣ ਇਹਨਾਂ ਦਾ ਪਾਣੀ ਦਾ ਕੋਈ ਹੋਰ ਕੋਈ ਚੀਜ਼ਾਂ ਦਾ ਪਸ਼ੂਆਂ ਨੂੰ ਪਲਵਾਉਣ ਦਾ ਉਹ ਕਿਦਾਂ ਕਿਦਾਂ ਮੱਲ ਹੋ ਰਿਹਾ ਹੈ ਗੁਜ਼ਾਰਾ ਕਹਿੰਦਾ ਦੇਖਦੇ ਆ ਜਨਾਬ ਜਿੰ ਲਾਉਣਗੇ ਉਹ ਸੱਚ ਲਾ ਕੇ ਦੇਣਗੇ ਜੀ ਹਾਂ ਜੀ ਇਹ ਕਿੰਨੇ ਘਰਾਂ ਨੂੰ ਜਾਂਦੀ ਸਪਲਾਈ ਇੱਥੋਂ ਜੀ ਇਹ 4-5 ਘਰਾਂ ਨੂੰ ਆ ਜੀ ਠੀਕ ਹਾਂ ਜੀ ਸਰ ਜੀ ਕੀ ਨਾਮ ਜੀ ਤੇ ਕਿੱਥੇ ਕੰਮ ਕਰਦੇ ਹੋ ਤੁਸੀਂ ਹਾਂ ਜੀ ਮੈਂ ਅਵਨ ਸੀਐਚਵੀ ਪੰਜਟਾ ਸਬਡਿਵੀਜ਼ਨ ਕੰਮ ਕਰਦਾ ਨਾਲ ਬਿਲ ਮਨਿੰਦਰ ਸਿੰਘ ਤੇ ਹਰਪ੍ਰੀਤ ਸਿੰਘ ਹਾਂ ਜੀ ਕੀ ਮਾਮਲਾ ਆ ਜੀ ਇੱਥੇ ਟਰਾਂਸਫਾਰਮਰ ਨੂੰ ਸੱਚ ਕੱਟ ਕੇ ਜਿੰਦਾ ਲਾ ਦਿੱਤਾ ਗਿਆ ਸੀਗਾ ਜੀ ਮੈਨੂੰ ਸਵੇਰੇ 7:8 ਵਜੇ ਦੇ ਕਰੀਬ ਸਰਪੰਚ ਸਾਹਿਬ ਦਾ ਫੋਨ ਆਇਆ ਬਲਬੀਰ ਸਿੰਘ ਦਾ ਕਾਲਾ ਭਗਾਣਾ ਤੋਂ ਜੀ ਉਹਨਾਂ ਨੇ ਦੱਸਿਆ ਵੀ ਸਿੰਗਲ ਫੇਰ ਟਰਾਫਾਰਮ ਗੁਜਰਾਣੇ ਡੇਰੇ ਦੇ ਕੋਲ ਸੁੱਚ ਕੱਟ ਕੇ ਕਿਸ ਨੇ ਜਿੰਦਾ ਲਾ ਦਿੱਤਾ ਹੈ ਜੀ ਇਹ ਅਸੀਂ ਹੁਣ ਮੌਕੇ ਤੇ ਆ ਕੇ ਦੇਖਿਆ ਜਿੰਦਾ ਲੱਗਾ ਹੋਇਆ ਸੀਗਾ ਜੀ ਇਹਦੇ ਬਾਰੇ ਅਸੀਂ ਅਫਸਰ ਸਾਹਿਬਾਨ ਨੂੰ ਦੱਸਿਆ ਤੇ ਆਪਣੇ ਸਰੇਸ਼ ਜਈ ਨੇ ਕਿਹਾ ਕਿ ਇਹ ਸੁੱਚ ਜਿੰਦਾ ਤੋੜ ਕੇ ਸੁੱਚ ਤਾ ਕੇ ਸਪਲਾਈ ਚਾਲੂ ਕਰ ਦਿੱਤੀ ਜਾਵੇ ਤੇ ਹੁਣ ਜਿੰਦਾ ਤੋੜ ਕੇ ਸਪਲਾਈ ਚਾਲੂ ਹੋ ਗਈ ਆ ਜੀ ਹਾਂਜੀ ਜਿੰਦਾ ਤੋੜ ਕੇ ਸਪਲਾਈ ਚਾਲੂ ਕਰਤੀ ਆ ਜੀ ਤੇ ਕਿੰਨੇ ਘਰਾਂ ਦੀ ਸਪਲਾਈ ਬੰਦ ਸੀਗੀ ਜੀ ਪੰਜ ਘਰਾਂ ਦੀ ਸਪਲਾਈ ਬੰਦ ਸੀਗੀ ਜੀ ਤੇ ਐਦਾਂ ਹੈ ਟ੍ਰਾਂਸਫਾਰਮ ਦੇ ਥੱਲੇ ਇੱਕ ਪਰਾਲੀ ਦਾ ਕੋਨੂ ਲੱਗਾ ਆ ਕਿ ਇਹ ਪਰਾਲੀ ਥੱਲੇ ਲਾ ਸਕਦੇ ਆ ਜੀ ਨਹੀਂ ਜੀ ਇਹ ਲਾ ਨਹੀਂ ਸਕਦੇ ਇਹਦੇ ਬਾਰੇ ਅਸੀਂ ਵਿਭਾਗ ਨੂੰ ਦੱਸ ਕੇ ਨੋਟਿਸ ਕੱਢਾਂਗੇ ਇਹਨਾਂ ਨੂੰ ਜੀ ਹਾਂ ਤੇ ਹੋਰ ਤੁਸੀਂ ਕੀ ਕਹਿਣਾ ਚਾਹੁੰਦੇ ਜਿੱਦਾਂ ਮੰਨ ਲਓ ਕਿਸੇ ਨੇ ਅਨਸ਼ਵਾਪ ਛਾਤੇ ਨੇ ਜਾਂ ਛਰਾਤੀ ਅੰਸਰ ਨੇ ਜਿੰਦਾ ਲਾਇਆ ਕੀ ਕਹਿਣਾ ਚਾਹੁੰਦੇ ਹੋ ਇਦੇ ਬਾਰੇ ਜੇ ਜਿੱਦਾਂ ਲਾਗੇ ਡੇਰੇ ਆ ਇਹਨਾਂ ਨੂੰ ਵੀ ਧਿਆਨ ਰੱਖਣਾ ਚਾਹੀਦਾ ਜੇ ਕੋਈ ਵਿਭਾਗ ਦੇ ਕਿਸੇ ਵੀ ਚੀਜ਼ ਦਾ ਨੁਕਸਾਨ ਹੁੰਦਾ ਹੈ ਤੇ ਉਹਦਾ ਫੇਰ ਭਾਈ ਵੀ ਵਿਭਾਗ ਕਰਦਾ ਤਾਂ ਹੈ ਪਰ ਨੁਕਸਾਨ ਜਿਹੜਾ ਹੁੰਦਾ ਇਹਨਾਂ ਨੂੰ ਡੇਰੇ ਵਾਲਿਆਂ ਨੂੰ ਆਪ ਖਿਆਲ ਰੱਖਣਾ ਚਾਹੀਦਾ